ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜਿਸ ਮਨੁੱਖ ਦੇ ਕੋਲ ਇਹ ਚੀਜ਼ਾਂ ਹੋਣ, ਉਹ ਮਨੁੱਖ ਦੇ ਉੱਤੇ ਆਇਆ ਹੋਇਆ ਮਾੜੇ ਤੋਂ ਮਾੜਾ ਸਮਾਂ ਵੀ ਟਲ ਜਾਵੇਗਾ। ਜੇ ਇਹ ਦੋ ਚੀਜ਼ਾਂ ਸਾਡੇ ਕੋਲ ਆ ਨਾ, ਤਾਂ ਖੋਟੀ ਤੋਂ ਖੋਟੀ ਕਿਸਮਤ ਵੀ ਚੰਗੀ ਦੇ ਵਿੱਚ ਬਦਲ ਜਾਵੇਗੀ। ਭਾਵ ਕਿ ਸਾਡੇ ਕਰਮ, ਸਾਡੇ ਲੇਖਾਂ ਨੂੰ ਬਦਲਣ ਦੀ ਤਾਕਤ ਰੱਖਦੀਆਂ ਨੇ ਇਹ ਦੋ ਚੀਜ਼ਾਂ। ਤਾਂ ਇਹ ਚੀਜ਼ਾਂ ਕਿਹੜੀਆਂ ਨੇ ਅਤੇ ਕਿੰਜ ਸਾਡੀ ਕਿਸਮਤ ਨੂੰ ਬਦਲਦੀਆਂ ਨੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਖਾਸ ਕਰਕੇ ਉਹ ਭੈਣ ਭਰਾ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ ਜੋ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਨੇ, ਨਿਰਾਸ਼ ਨੇ, ਜੋ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ ਕਿ ਰੱਬਾ ਤੂੰ ਸਾਡੀ ਕਿਸਮਤ ਦੇ ਵਿੱਚ ਇੰਨੇ ਦੁੱਖ ਕਿਉਂ ਲਿਖੇ ਆ, ਇੰਨੀਆਂ ਪਰੇਸ਼ਾਨੀਆਂ ਕਿਉਂ ਲਿਖੀਆਂ ਨੇ। ਉਹ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਵੀਡੀਓ ਸੁਣਨ ਤੋਂ ਬਾਅਦ ਤੁਹਾਨੂੰ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਜ਼ਰੂਰ ਮਿਲੇਗਾ। ਵੀਡੀਓ ਸੁਣਨ ਤੋਂ ਬਾਅਦ ਤੁਹਾਡੇ ਮੁਖ ਦੇ ਵਿੱਚੋਂ ਇੱਕੋ ਹੀ ਸ਼ਬਦ ਨਿਕਲੇਗਾ, ਉਹ ਹੈ ਵਾਹਿਗੁਰੂ ਤੇਰਾ ਸ਼ੁਕਰ ਹੈ। ਤਾਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤਾਂ ਸੰਗਤ ਜੀ, ਆਪਣੇ ਵਿੱਚੋਂ ਬਹੁਤ ਸਾਰੇ ਭੈਣ ਭਰਾ ਐਸੇ ਨੇ ਜੋ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਦੁੱਖ ਤਕਲੀਫਾਂ ਨੂੰ ਦੇਖ ਕੇ ਘਬਰਾ ਜਾਂਦੇ ਨੇ, ਹਿੰਮਤ ਹਾਰ ਕੇ ਬੈਠ ਜਾਂਦੇ ਨੇ। ਪਰ ਸਿਆਣੇ ਕਹਿੰਦੇ ਜਿਸ ਬੰਦੇ ਦੇ ਕੋਲ ਇਹ ਦੋ ਚੀਜ਼ਾਂ ਹੋਣ, ਉਹਨੂੰ ਤਾਂ ਕਦੇ ਘਬਰਾਉਣਾ ਹੀ ਨਹੀਂ ਚਾਹੀਦਾ। ਉਹ ਦੋ ਚੀਜ਼ਾਂ ਕਿਹੜੀਆਂ ਨੇ, ਉਹ ਆਪਾਂ ਇੱਕ ਕਹਾਣੀ ਦੇ ਰਾਹੀਂ ਸਮਝਦੇ ਹਾਂ। ਇਹ ਕਹਾਣੀ ਤੋਂ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਣੀ ਆ। ਇੱਦਾਂ ਹੀ ਕਹਿੰਦੇ ਨਾ, ਇੱਕ ਵਾਰ ਇੱਕ 14-15 ਸਾਲ ਦਾ ਬੱਚਾ ਜੋ ਕਿ ਸਕੂਲ ਦੇ ਵਿੱਚ ਪੜ੍ਹਦਾ ਸੀ, ਕਹਿੰਦੇ ਪੜ੍ਹਾਈ ਦੇ ਵਿੱਚ ਉਹ ਬਹੁਤ ਹੁਸ਼ਿਆਰ ਹੈ, ਹਰ ਕੰਮ ਦੇ ਵਿੱਚ ਅੱਗੇ। ਪਰ ਕਹਿੰਦੇ ਅਚਾਨਕ ਉਹਨੂੰ ਪਤਾ ਨਹੀਂ ਕੀ ਹੋਇਆ, ਉਹਨੇ ਇੱਕੋ ਜਿੱਦ ਫੜ ਲਈ ਵੀ ਮੈਂ ਹੁਣ ਸਕੂਲ ਨਹੀਂ ਜਾਵਾਂਗਾ। ਸਕੂਲ ਤਾਂ ਕੀ ਜਾਣਾ, ਮੈਂ ਘਰੋਂ ਬਾਹਰ ਵੀ ਨਹੀਂ ਨਿਕਲਣਾ, ਮੈਂ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਨਹੀਂ ਜਾਣਾ। ਕਹਿੰਦੇ ਮਾਤਾ ਪਿਤਾ ਨੂੰ ਬਹੁਤ ਚਿੰਤਾ ਹੋਣ ਲੱਗੀ ਵੀ ਸਾਡਾ ਬੱਚਾ ਇੰਨਾ ਆਗਿਆਕਾਰੀ, ਪੜ੍ਹਾਈ ਦੇ ਵਿੱਚ ਇੰਨਾ ਹੁਸ਼ਿਆਰ, ਹਰ ਕੰਮ ਦੇ ਵਿੱਚ ਅੱਗੇ, ਇਹਨੂੰ ਅਚਾਨਕ ਕੀ ਹੋ ਗਿਆ ਏ ਵੀ ਇਹ ਕਹਿੰਦਾ ਮੈਂ ਸਕੂਲ ਨਹੀਂ ਜਾਣਾ, ਘਰੋਂ ਬਾਹਰ ਨਹੀਂ ਜਾਣਾ। ਕਹਿੰਦੇ ਮਾਂ ਪਿਓ ਨੇ ਸਕੂਲ ਦੇ ਵਿੱਚ ਗੱਲ ਕੀਤੀ ਵੀ ਚਲੋ ਪਤਾ ਲੱਗੇ ਵੀ ਹੋ ਸਕਦਾ ਸਕੂਲ ਵਿੱਚ ਨਾ ਕੋਈ ਗੱਲਬਾਤ ਹੋ ਗਈ ਹੋਵੇ। ਪਰ ਸਕੂਲੋਂ ਵੀ ਕੁਝ ਨਾ ਪਤਾ ਲੱਗਾ। ਉਹਦੇ ਸਾਰੇ ਦੋਸਤਾਂ ਮਿੱਤਰਾਂ ਨੂੰ ਪੁੱਛਿਆ ਵੀ ਤੁਹਾਡੇ ਨਾਲ ਕਿਸੇ ਨਾਲ ਲੜਾਈ ਝਗੜਾ ਹੋਇਆ ਏ, ਤੁਸੀਂ ਉਹਨੂੰ ਕੁਝ ਕਹਿ ਦਿੱਤਾ ਏ? ਪਰ ਕਹਿੰਦੇ ਦੋਸਤਾਂ ਮਿੱਤਰਾਂ ਨੇ ਵੀ ਕਿਹਾ ਵੀ ਨਹੀਂ, ਅਜਿਹਾ ਤਾਂ ਕੁਝ ਨਹੀਂ ਹੋਇਆ। ਕਹਿੰਦੇ ਮਾਂ-ਬਾਪ ਦੀ ਚਿੰਤਾ ਹੋਰ ਵਧਣ ਲੱਗੀ। ਫਿਰ ਮਾਂ-ਬਾਪ ਨੇ ਆਪਣੇ ਪੁੱਤਰ ਦੇ ਕੋਲ ਆ ਕੇ ਬੜੇ ਪਿਆਰ ਦੇ ਨਾਲ ਸਮਝਾਉਣਾ ਸ਼ੁਰੂ ਕੀਤਾ ਕਿ ਪੁੱਤਰ ਦੇਖ, ਤੂੰ ਸਾਡੀ ਜ਼ਿੰਦਗੀ ਦਾ ਸਹਾਰਾ ਹੈ, ਤੇਰੇ ਤੋਂ ਸਾਨੂੰ ਬਹੁਤ ਆਸਾਂ ਨੇ। ਅਸੀਂ ਤਾਂ ਚਾਹੁੰਦੇ ਸੀ ਕਿ ਤੂੰ ਪੜ੍ਹ ਲਿਖ ਕੇ ਵੱਡਾ ਅਫਸਰ ਬਣੇ, ਪਰ ਤੂੰ ਆਪਣੀ ਪੜ੍ਹਾਈ ਵਿੱਚ ਵਿਚਾਲੇ ਛੱਡ ਰਿਹਾ ਏ। ਇਸ ਤਰ੍ਹਾਂ ਤਾਂ ਤੇਰੀ ਜ਼ਿੰਦਗੀ ਦਾ ਗੁਜ਼ਾਰਾ ਨਹੀਂ ਹੋਣਾ। ਦੇਖ, ਤੇਰੀ ਪੜ੍ਹਾਈ ਅੱਧ ਵਿਚਾਲੇ ਰਹਿ ਗਈ ਆ। ਜੇ ਤੂੰ ਚੰਗਾ ਪੜ੍ਹੇ ਲਿਖੇਗਾ ਨਹੀਂ ਤਾਂ ਫਿਰ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਸੁਪਨੇ ਕਿੰਜ ਪੂਰੇ ਕਰੇਗਾ? ਕਹਿੰਦੇ ਉਹ ਬੱਚਾ ਕਹਿਣ ਲੱਗਾ ਕਿ ਨਹੀਂ, ਮੇਰੀ ਕਿਸਮਤ ਦੇ ਵਿੱਚ ਕੁਝ ਨਹੀਂ ਲਿਖਿਆ, ਮੈਂ ਜਿੱਦਾਂ ਦਾ ਹਾਂ ਇੱਦਾਂ ਦਾ ਹੀ ਠੀਕ ਆ, ਰੱਬ ਨੇ ਮੇਰੀ ਕਿਸਮਤ ਇਹੋ ਜਿਹੀ ਲਿਖੀ ਆ। ਮੈਂ ਪੜ੍ਹ ਲਿਖ ਵੀ ਜਾਵਾਂਗਾ ਨਾ, ਫਿਰ ਵੀ ਮੈਂ ਇੱਦਾਂ ਦਾ ਹੀ ਰਹਿਣਾ ਏ, ਮੈਂ ਆਪਣੇ ਸੁਪਨੇ ਪੂਰੇ ਨਹੀਂ ਕਰ ਸਕਦਾ। ਮਾਂ ਪਿਓ ਨੇ ਕਿਹਾ ਵੀ ਪੁੱਤਰ, ਸਾਨੂੰ ਗੱਲ ਤਾਂ ਦੱਸ, ਗੱਲ ਕੀ ਹੋਈ ਆ, ਤੂੰ ਇੰਨਾ ਨਿਰਾਸ਼ ਕਿਉਂ ਹੋਇਆ ਬੈਠਾ ਏ? ਤਾਂ ਉਹ ਪੁੱਤਰ ਨੇ ਗੱਲਾਂ ਗੱਲਾਂ ਦੇ ਵਿੱਚ ਦੱਸਿਆ ਕਿ ਮੈਂ ਆਪਣੇ ਇਸ ਸਾਂਵਲੇ ਰੰਗ ਕਰਕੇ ਪਰੇਸ਼ਾਨ ਆ। ਮੇਰੇ ਸਾਰੇ ਦੋਸਤ ਮਿੱਤਰ ਕਿੰਨੇ ਗੋਰੇ ਚਿੱਟੇ ਨੇ, ਉਹ ਕਿੰਨੇ ਸੋਹਣੇ ਫੱਬਦੇ ਨੇ, ਪਰ ਮੇਰਾ ਰੰਗ ਸਾਂਵਲਾ ਹੈ। ਕੁਝ ਲੋਕ ਮੇਰੇ ਇਸ ਸਾਂਵਲੇ ਰੰਗ ਦਾ ਮਜ਼ਾਕ ਵੀ ਉਡਾਉਂਦੇ ਨੇ। ਅਤੇ ਉਸ ਮੁੰਡੇ ਨੇ ਕਿਹਾ, ਪਿਤਾ ਜੀ, ਮੈਂ ਜਿੰਨਾ ਮਰਜ਼ੀ ਪੜ੍ਹ ਲਿਖ ਜਾਵਾਂ, ਮੈਂ ਆਪਣਾ ਇਹ ਰੰਗ ਰੂਪ ਤਾਂ ਨਹੀਂ ਨਾ ਬਦਲ ਸਕਦਾ, ਇੱਦਾਂ ਦਾ ਹੀ ਰਵੇਗਾ। ਇਸ ਕਰਕੇ ਮੈਨੂੰ ਹਰ ਥਾਂ ਤੇ ਇਹਦੇ ਕਰਕੇ ਸ਼ਰਮਿੰਦਗੀ ਮਹਿਸੂਸ ਕਰਨੀ ਹੀ ਪੈਣੀ ਆ। ਇਹ ਸਰੀਰ ਕਰਕੇ ਮੈਨੂੰ ਹਰ ਜਗ੍ਹਾ ਤੇ ਦੂਜਿਆਂ ਦੇ ਨਾਲੋਂ ਪਿੱਛੇ ਰਹਿਣਾ ਹੀ ਪੈਣਾ ਏ। ਇਸ ਕਰਕੇ ਮੈਂ ਜਿੱਦਾਂ ਦਾ ਹਾਂ, ਮੈਨੂੰ ਰਹਿਣ ਦਿਓ। ਪਿਤਾ ਜੀ ਬਹੁਤ ਸਮਝਦਾਰ ਸਿਆਣੇ ਸਨ, ਉਹ ਸਮਝ ਗਏ ਕਿ ਮੇਰਾ ਪੁੱਤਰ, ਇਹਨੇ ਤਾਂ ਆਪਣੀ ਤੁਲਨਾ ਦੂਜਿਆਂ ਦੇ ਨਾਲ ਕਰਨੀ ਸ਼ੁਰੂ ਕਰ ਦਿੱਤੀ ਆ। ਅਤੇ ਸਮਝਦਾਰ ਸਿਆਣੇ ਬੰਦਿਆਂ ਨੂੰ ਪਤਾ ਏ ਕਿ ਜਦੋਂ ਕੋਈ ਵੀ ਮਨੁੱਖ ਆਪਣੀ ਤੁਲਨਾ ਕਿਸੇ ਦੂਸਰੇ ਮਨੁੱਖ ਦੇ ਨਾਲ ਕਰਦਾ ਏ ਨਾ, ਉਹਦੀ ਜ਼ਿੰਦਗੀ ਨਿਰਾਸ਼ਾ ਦੇ ਨਾਲ ਭਰ ਜਾਂਦੀ ਆ, ਕਿਉਂਕਿ ਅਸੀਂ ਉਹਨਾਂ ਚੀਜ਼ਾਂ ਦੀ ਤੁਲਨਾ ਦੂਸਰਿਆਂ ਦੇ ਨਾਲ ਕਰਦੇ ਹਾਂ ਜੋ ਚੀਜ਼ਾਂ ਸਾਡੇ ਕੋਲ ਦੂਜਿਆਂ ਦੇ ਮੁਕਾਬਲੇ ਨਹੀਂ ਹੁੰਦੀਆਂ। ਪਹਿਲਾਂ ਅਸੀਂ ਉਹਨਾਂ ਬਾਰੇ ਸੋਚਦੇ ਹਾਂ, ਫਿਰ ਆਪਣੇ ਆਪ ਨੂੰ ਉਹਨਾਂ ਦੇ ਨਾਲੋਂ ਘੱਟ ਸਮਝਦੇ ਹਾਂ, ਕਮਜ਼ੋਰ ਸਮਝਣਾ ਸ਼ੁਰੂ ਕਰ ਦਿੰਦੇ ਹਾਂ। ਬਸ ਇਹੀ ਕੁਝ ਉਸ ਬੱਚੇ ਦੇ ਨਾਲ ਹੋਇਆ ਸੀ। ਪਰ ਪਿਤਾ ਜੀ ਨੇ ਕਿਹਾ ਵੀ ਮੈਂ ਆਪਣੇ ਪੁੱਤਰ ਨੂੰ ਇਸ ਹਾਲ ਦੇ ਵਿੱਚ ਤਾਂ ਨਹੀਂ ਛੱਡ ਸਕਦਾ, ਆਪਣੇ ਪੁੱਤਰ ਨੂੰ ਨਿਰਾਸ਼ਾ ਵਿੱਚ ਨਹੀਂ ਜਾਣ ਦੇਵਾਂਗਾ। ਮੇਰਾ ਪੁੱਤਰ ਇੰਨਾ ਗੁਣਕਾਰੀ ਆ, ਇੰਨਾ ਕਾਬਲ ਆ, ਇਹਨੂੰ ਇਹਦੇ ਨਾਲ ਮਿਲਾਉਣਾ ਪੈਣਾ ਹੈ। ਕਿਉਂਕਿ ਆਪਣੀ ਆਦਤ ਹੈ ਨਾ, ਆਪਾਂ ਦੂਜਿਆਂ ਵਰਗੇ ਬਣਨਾ ਚਾਹੁੰਦੇ ਆ, ਅਸੀਂ ਆਪਣੇ ਆਪ ਨੂੰ ਨਹੀਂ ਦੇਖਦੇ। ਆਪਾਂ ਨੂੰ ਹਰ ਇੱਕ ਨੂੰ ਵਾਹਿਗੁਰੂ ਅਕਾਲ ਪੁਰਖ ਜੀ ਨੇ ਬਹੁਤ ਗੁਣ, ਕਾਬਲੀਅਤ ਦਿੱਤੀ ਆ। ਬਸ ਫਰਕ ਇੰਨਾ ਹੈ ਵੀ ਸਭ ਦੇ ਵਿੱਚ ਵੱਖ-ਵੱਖ ਗੁਣ ਨੇ, ਵੱਖ-ਵੱਖ ਕਾਬਲੀਅਤ ਆ। ਹਰ ਇੱਕ ਬੰਦੇ ਦਾ ਸੁਭਾਅ ਵੱਖ-ਵੱਖ ਆ, ਰੰਗ ਰੂਪ ਵੱਖ-ਵੱਖ ਆ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਕੋਈ ਕਿਸੇ ਤੋਂ ਘੱਟ ਆ। ਵੱਖ-ਵੱਖ ਆ ਪਰ ਇੱਕ ਦੂਸਰੇ ਤੋਂ ਘੱਟ ਨਹੀਂ ਆ। ਤਾਂ ਉਹਦੇ ਪਿਤਾ ਨੂੰ ਬਿਲਕੁਲ ਮਨਜ਼ੂਰ ਨਹੀਂ ਸੀ ਕਿ ਮੇਰਾ ਪੁੱਤਰ ਆਪਣੇ ਸਰੀਰ ਦੀ ਤੁਲਨਾ ਕਿਸੇ ਦੂਜੇ ਦੇ ਨਾਲ ਕਰੇ ਅਤੇ ਆਪਣੇ ਆਪ ਨੂੰ ਸਰੀਰਕ ਤੌਰ ਤੇ ਕਿਸੇ ਦੇ ਨਾਲੋਂ ਘੱਟ ਸਮਝੇ। ਪਿਤਾ ਨੇ ਆਪਣੇ ਬੱਚੇ ਨੂੰ ਸਮਝਾਉਣ ਦੀ ਖਾਤਰ ਕਿਹਾ ਕਿ ਪੁੱਤਰ, ਮੈਂ ਤੇਰੀ ਹਰ ਇੱਕ ਗੱਲ ਮੰਨਦਾ ਹਾਂ ਨਾ, ਅੱਜ ਤੂੰ ਵੀ ਮੇਰੀ ਇੱਕ ਗੱਲ ਮੰਨ, ਫਿਰ ਭਾਵੇਂ ਤੂੰ ਆਪਣੀ ਮਰਜ਼ੀ ਕਰੀਂ, ਮੇਰੇ ਨਾਲ ਇੱਕ ਵਾਰ ਸਟੇਸ਼ਨ ਤੇ ਚੱਲ। ਕਹਿੰਦੇ ਉਹ ਪਿਤਾ ਸਟੇਸ਼ਨ ਦੇ ਉੱਤੇ ਪੁੱਤਰ ਨੂੰ ਜਦ ਲੈ ਕੇ ਗਿਆ ਤਾਂ ਜਾਂਦਿਆਂ ਨੂੰ ਇੱਕ ਭਿਖਾਰੀ ਜ਼ਮੀਨ ਦੇ ਉੱਤੇ ਮੱਛੀ ਵਾਂਗ ਤੜਫ ਰਿਹਾ ਸੀ। ਕਹਿੰਦੇ ਇਹ ਪਿਓ ਪੁੱਤਰ ਨੇ ਉਸ ਨੂੰ ਬਿਠਾਇਆ ਅਤੇ ਕਾਰਨ ਪੁੱਛਿਆ ਵੀ ਤੁਸੀਂ ਇਸ ਤਰ੍ਹਾਂ ਭੁੰਜੇ ਜ਼ਮੀਨ ਤੇ ਤੜਫ ਕਿਉਂ ਰਹੇ ਸੀ? ਤਾਂ ਉਹ ਭਿਖਾਰੀ ਨੇ ਦੱਸਿਆ ਕਿ ਸਾਹਿਬ ਜੀ, ਮੇਰੀਆਂ ਦੋਵੇਂ ਬਾਹਾਂ ਦੋਵੇਂ ਹੱਥ ਨਹੀਂ ਹਨ, ਇਸ ਕਰਕੇ ਮੈਨੂੰ ਹਰ ਕੰਮ ਦੇ ਲਈ ਦੂਜਿਆਂ ਦਾ ਮੁਹਤਾਜ ਹੋਣਾ ਪੈਂਦਾ ਹੈ। ਮੈਂ ਆਪਣਾ ਕੋਈ ਵੀ ਕੰਮ ਆਪ ਨਹੀਂ ਕਰ ਸਕਦਾ। ਹੁਣੇ ਹੁਣੇ ਇੱਕ ਛੋਟਾ ਜਿਹਾ ਮੱਛਰ ਮੇਰੀ ਪਿੱਠ ਦੇ ਉੱਤੇ ਆ ਕੇ ਲੜ ਗਿਆ, ਮੇਰੇ ਸਰੀਰ ਨੂੰ ਇੰਨੀ ਤਕਲੀਫ ਹੋਈ, ਮੈਂ ਖਾਰਸ਼ ਤਾਂ ਕਰ ਨਹੀਂ ਸੀ ਸਕਦਾ, ਇਸ ਕਰਕੇ ਮੈਂ ਭੁੰਜੇ ਜ਼ਮੀਨ ਦੇ ਉੱਤੇ ਆਪਣਾ ਸਰੀਰ ਰਗੜਨਾ ਸ਼ੁਰੂ ਕਰ ਦਿੱਤਾ। ਪਿਤਾ ਜੀ ਨੇ ਕਿਹਾ ਵੀ ਭਾਈ, ਫਿਰ ਤੂੰ ਭੋਜਨ ਪ੍ਰਸ਼ਾਦਾ ਕਿੰਜ ਛਕਦਾ ਏ? ਤਾਂ ਉਹ ਭਿਖਾਰੀ ਨੇ ਕਿਹਾ ਵੀ ਸਾਹਿਬ ਜੀ, ਇਸੇ ਤਰ੍ਹਾਂ ਪਹਿਲਾਂ ਪੈਸਿਆਂ ਦੀ ਖਾਤਰ ਭੀਖ ਮੰਗਦਾ ਹਾਂ, ਫਿਰ ਮੈਂ ਲੋਕਾਂ ਦੇ ਤਰਲੇ ਕਰਦਾ ਹਾਂ ਕਿ ਮੈਨੂੰ ਕੋਈ ਭੋਜਨ ਪ੍ਰਸ਼ਾਦਾ ਲਿਆ ਦਿਓ। ਸਾਹਿਬ ਜੀ, ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵਿੱਚ ਬਹੁਤ ਕੰਮ ਧੰਦੇ ਨੇ, ਹਰ ਇੱਕ ਬੰਦੇ ਨੂੰ ਆਪੋ ਆਪਣੇ ਕੰਮ ਦੀ ਕਾਹਲ ਹੁੰਦੀ ਆ, ਕਿਸੇ ਦੇ ਕੋਲ ਮੇਰੇ ਲਈ ਸਮਾਂ ਨਹੀਂ ਹੁੰਦਾ। ਕੋਈ ਨਾ ਕੋਈ ਰੱਬ ਦਾ ਜੀ ਮੇਰੇ ਤੇ ਤਰਸ ਕਰਦਾ ਹੈ ਤਾਂ ਮੈਨੂੰ ਭੋਜਨ ਲਿਆ ਦਿੰਦਾ ਏ। ਫਿਰ ਮੈਂ ਤਰਲੇ ਮੱਛੀ ਹੁੰਨਾ ਹਾਂ, ਲੋਕਾਂ ਦੇ ਮਿੰਨਤੇ ਤਰਲੇ ਕਰਦਾ ਵੀ ਕੋਈ ਬੁਰਕੀ ਤੋੜ ਕੇ ਮੇਰੇ ਮੂੰਹ ਵਿੱਚ ਪਾ ਜਾਓ, ਕਿਉਂਕਿ ਮੈਂ ਆਪ ਤੋੜ ਕੇ ਬੁਰਕੀ ਵੀ ਨਹੀਂ ਖਾ ਸਕਦਾ, ਮੇਰੇ ਪੈਰ ਵੀ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰਦੇ। ਮੈਨੂੰ ਹਰ ਇੱਕ ਕੰਮ ਦੇ ਲਈ ਦੂਜਿਆਂ ਦੀਆਂ ਮਿੰਨਤਾਂ ਤਰਲੇ ਕਰਨਾ ਪੈਂਦੇ ਨੇ। ਮੈਂ ਆਪਣੇ ਸਰੀਰ ਦੀ ਸਾਫ਼ ਸਫਾਈ ਵੀ ਨਹੀਂ ਰੱਖ ਸਕਦਾ, ਇੱਥੋਂ ਤੱਕ ਕਿ ਮੈਂ ਤਾਂ ਪਾਣੀ ਵੀ ਇਸ ਬਰਤਨ ਦੇ ਵਿੱਚੋਂ ਜਾਨਵਰਾਂ ਵਾਂਗ ਪੀਂਦਾ ਹਾਂ। ਉਹ ਕਹਿਣ ਲੱਗਾ, ਸਾਹਿਬ ਜੀ, ਤੁਸੀਂ ਖੁਸ਼ ਨਸੀਬ ਹੋ ਕਿ ਰੱਬ ਨੇ ਤੁਹਾਨੂੰ ਸਾਰੇ ਅੰਗ ਪੈਰ ਸਹੀ ਸਲਾਮਤ ਦਿੱਤੇ ਆ। ਇਸ ਕਰਕੇ ਸਾਹਿਬ ਜੀ, ਤੁਸੀਂ ਇਸ ਸੋਹਣੇ ਸਰੀਰ ਦੇ ਲਈ ਉਹ ਮਾਲਕ ਦਾ ਦੋਵੇਂ ਵੇਲੇ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਜੇ ਤੁਹਾਡੇ ਕੋਲ ਤੁਹਾਡਾ ਸੋਹਣਾ ਸਰੀਰ ਆ, ਤੁਹਾਡੇ ਸਾਰੇ ਅੰਗ ਪੈਰ ਸਹੀ ਸਲਾਮਤ ਕੰਮ ਕਰਦੇ ਆ, ਤਾਂ ਤੁਸੀਂ ਆਪਣੇ ਲਈ ਕੁਝ ਕਰ ਸਕਦੇ ਹੋ, ਤੁਸੀਂ ਦੂਸਰਿਆਂ ਦੇ ਲਈ ਬਹੁਤ ਕੁਝ ਕਰ ਸਕਦੇ ਹੋ। ਪਰ ਮੇਰੇ ਵਰਗਿਆਂ ਨੂੰ ਪੁੱਛ ਕੇ ਵੇਖੋ ਕਿ ਇਹ ਸੋਹਣੇ ਸਰੀਰ ਦੀ, ਇਹਨਾਂ ਅੰਗਾਂ ਪੈਰਾਂ ਦੀ ਕੀ ਕੀਮਤ ਆ। ਸਰੀਰ ਦਾ ਕੋਈ ਇੱਕ ਅੰਗ ਪੈਰ ਵੀ ਸਹੀ ਸਲਾਮਤ ਕੰਮ ਨਾ ਕਰਦਾ ਹੋਵੇ ਤਾਂ ਜ਼ਿੰਦਗੀ ਕਿੰਨੀ ਮੁਸ਼ਕਲ ਬਣ ਜਾਂਦੀ ਆ। ਇਸ ਕਰਕੇ ਮੈਂ ਤਾਂ ਆਉਂਦੇ ਜਾਂਦੇ ਰਾਹੀਆਂ ਨੂੰ ਇਹੋ ਸਿੱਖਿਆ ਦਿੰਦਾ ਹੈ ਕਿ ਜੇਕਰ ਪਰਮਾਤਮਾ ਨੇ ਤੁਹਾਨੂੰ ਸੋਹਣਾ ਸਰੀਰ ਦਿੱਤਾ ਏ, ਤੁਹਾਡੇ ਅੰਗ ਪੈਰ ਸਹੀ ਸਲਾਮਤ ਕੰਮ ਕਰ ਰਹੇ ਆ ਨਾ, ਤੁਸੀਂ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਹੋ, ਸਭ ਤੋਂ ਖੁਸ਼ ਨਸੀਬ ਬੰਦੇ ਹੋ। ਕਦੇ ਵੀ ਮਾਲਕ ਦੇ ਨਾਲ ਗਿਲਾ ਸ਼ਿਕਵਾ ਸ਼ਿਕਾਇਤ ਨਾ ਕਰਿਓ, ਕਿਉਂਕਿ ਇਹ ਸੋਹਣੇ ਸਰੀਰ ਦੇ ਨਾਲ ਤੁਸੀਂ ਆਪਣੇ ਸਾਰੇ ਸੁਪਨਿਆਂ ਨੂੰ ਪੂਰੇ ਕਰ ਸਕਦੇ ਹੋ। ਕਹਿੰਦੇ ਇਹ ਗੱਲ ਸੁਣ ਕੇ ਉਹ ਲੜਕਾ ਜੋ ਆਪਣੇ ਸਾਂਵਲੇ ਰੰਗ ਕਰਕੇ ਬੜਾ ਦੁਖੀ ਪਰੇਸ਼ਾਨ ਸੀ, ਨਿਰਾਸ਼ ਹੋ ਕੇ ਬੈਠਾ ਸੀ, ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰ ਰਿਹਾ ਸੀ, ਉਹ ਆਪਣੇ ਪਿਤਾ ਜੀ ਨੂੰ ਕਹਿਣ ਲੱਗਾ, ਪਿਤਾ ਜੀ, ਮੈਂ ਸਮਝ ਗਿਆ ਹਾਂ ਜੋ ਤੁਸੀਂ ਮੈਨੂੰ ਸਮਝਾਉਣਾ ਚਾਹੁੰਦੇ ਸੀ। ਹੁਣ ਮੈਂ ਅੱਜ ਤੋਂ ਬਾਅਦ ਕਦੇ ਵੀ ਆਪਣੇ ਸਰੀਰ ਦੀ ਤੁਲਨਾ ਦੂਜਿਆਂ ਦੇ ਨਾਲ ਨਹੀਂ ਕਰਾਂਗਾ, ਆਪਣੇ ਸਰੀਰ ਕਰਕੇ ਕਦੇ ਵੀ ਪਰਮਾਤਮਾ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਾਂਗਾ। ਮੈਂ ਇਸ ਸੋਹਣੇ ਸਰੀਰ ਦੇ ਲਈ ਆਪਣੇ ਸਾਰੇ ਅੰਗ ਪੈਰ ਸਹੀ ਸਲਾਮਤ ਕੰਮ ਕਰ ਰਹੇ ਨੇ, ਇਸ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਿਆ ਕਰਾਂਗਾ। ਮੈਂ ਸਮਝ ਗਿਆ ਹਾਂ ਕਿ ਜੇਕਰ ਇਹ ਸੋਹਣਾ ਸਰੀਰ ਸਾਡੇ ਕੋਲ ਹੈ ਤਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਝ ਕਰ ਸਕਦੇ ਹਾਂ। ਕਹਿੰਦੇ ਉਹ ਪਿਤਾ ਨੇ ਆਪਣੇ ਪੁੱਤਰ ਨੂੰ ਗਲ ਨਾਲ ਲਾ ਲਿਆ ਅਤੇ ਪੁੱਤਰ ਨੂੰ ਸ਼ਾਬਾਸ਼ੇ ਦਿੰਦਿਆਂ ਕਿਹਾ ਕਿ ਪੁੱਤਰ ਸ਼ਾਬਾਸ਼ੇ, ਤੂੰ ਇਸ ਗੱਲ ਨੂੰ ਜਲਦ ਹੀ ਸਮਝ ਗਿਆ, ਕਿਉਂਕਿ ਤੂੰ ਮੇਰਾ ਇੱਕ ਸਮਝਦਾਰ ਪੁੱਤਰ ਆ ਅਤੇ ਅੱਜ ਤੋਂ ਬਾਅਦ ਕਦੇ ਵੀ ਜ਼ਿੰਦਗੀ ਦੇ ਵਿੱਚ ਆਪਣੇ ਸਰੀਰ ਪੱਖੋਂ ਜਾਂ ਆਪਣੇ ਕੰਮਕਾਰ ਕਰਕੇ ਵੀ ਕਦੇ ਦੂਜਿਆਂ ਦੇ ਨਾਲ ਤੁਲਨਾ ਨਹੀਂ ਕਰਨੀ, ਕਿਉਂਕਿ ਪਰਮਾਤਮਾ ਨੇ ਹਰ ਇੱਕ ਬੰਦੇ ਨੂੰ ਅਲੱਗ-ਅਲੱਗ ਸੁਭਾਅ, ਅਲੱਗ-ਅਲੱਗ ਰੰਗ ਰੂਪ ਦਿੱਤਾ ਹੈ। ਕੋਈ ਵੀ ਕਿਸੇ ਦੇ ਨਾਲ ਨਹੀਂ ਮਿਲਦਾ, ਕੋਈ ਵੀ ਕਿਸੇ ਵਰਗਾ ਨਹੀਂ ਹੈ। ਸਭ ਦੇ ਵਿੱਚ ਆਪੋ ਆਪਣੇ ਗੁਣ ਕੁਆਲਿਟੀਜ਼ ਨੇ। ਆਪਾਂ ਆਪਣੇ ਆਪ ਵੱਲ ਧਿਆਨ ਦੇਣਾ ਹੈ, ਆਪਣੇ ਗੁਣਾਂ ਨੂੰ ਨਿਖਾਰਨਾ ਹੈ। ਪਿਤਾ ਨੇ ਕਿਹਾ, ਪੁੱਤਰ ਜ਼ਿੰਦਗੀ ਦੇ ਵਿੱਚ ਆਹ ਗੱਲਾਂ ਯਾਦ ਰੱਖੀ, ਜਿਸ ਮਨੁੱਖ ਦੇ ਕੋਲ ਸੋਹਣਾ ਸਰੀਰ ਆ, ਜਿਹਦੇ ਸਾਰੇ ਅੰਗ ਪੈਰ ਸਹੀ ਸਲਾਮਤ ਕੰਮ ਕਰ ਰਹੇ ਨੇ, ਜਿਸ ਬੰਦੇ ਦੇ ਅੰਦਰ ਗੁਣ ਨੇ, ਜਿਹੜਾ ਗੁਣਕਾਰੀ ਆ, ਜਿਹੜਾ ਬੰਦਾ ਮਿਹਨਤੀ ਆ, ਉਦਮੀ ਆ, ਉਹ ਜ਼ਿੰਦਗੀ 'ਚ ਕਦੇ ਵੀ ਭੁੱਖਾ ਨਹੀਂ ਮਰਦਾ। ਉਹ ਗਰੀਬ ਘਰੇ ਵੀ ਪੈਦਾ ਹੋਵੇਗਾ ਨਾ, ਆਪਣੀ ਮਿਹਨਤ ਕਰਕੇ, ਆਪਣੇ ਗੁਣ, ਆਪਣੀ ਕਾਬਲੀਅਤ ਕਰਕੇ ਆਪਣੀ ਗਰੀਬੀ ਨੂੰ ਵੀ ਦੂਰ ਕਰ ਲਵੇਗਾ। ਪਿਤਾ ਨੇ ਸਮਝਾਇਆ, ਪੁੱਤਰ ਇਹ ਸੋਹਣਾ ਤੰਦਰੁਸਤ ਸਾਡਾ ਸਰੀਰ, ਸਾਡੇ ਆਪਣੇ ਗੁਣ, ਕਾਬਲੀਅਤ ਅਤੇ ਕਿਸੇ ਗਰੀਬ ਤੋਂ ਮਿਲੀਆਂ ਦੁਆਵਾਂ, ਅਸੀਸਾਂ ਅਤੇ ਉਹ ਪਰਮਪਿਤਾ ਪਰਮਾਤਮਾ ਦਾ ਨਾਮ, ਜੇਕਰ ਇਹ ਚਾਰ ਚੀਜ਼ਾਂ ਸਾਡੇ ਪੱਲੇ ਆ ਨਾ, ਸਮਝੋ ਅਸੀਂ ਦੁਨੀਆ ਦੇ ਸਭ ਤੋਂ ਅਮੀਰ ਬੰਦੇ ਆ, ਕਿਉਂਕਿ ਇਹ ਚਾਰ ਚੀਜ਼ਾਂ ਹੀ ਸਾਨੂੰ ਅਸਲੀ ਧਨਵਾਨ ਬਣਾਉਂਦੀਆਂ ਨੇ। ਮਾੜੇ ਤੋਂ ਮਾੜੇ ਸਮੇਂ ਦੇ ਵਿੱਚੋਂ ਵੀ ਇਹ ਚਾਰੇ ਚੀਜ਼ਾਂ ਸਾਨੂੰ ਬਾਹਰ ਕੱਢ ਕੇ ਲੈ ਆਉਂਦੀਆਂ ਨੇ। ਤਾਂ ਫਿਰ ਆਪਣੇ ਆਪ ਨੂੰ ਅੱਜ ਤੋਂ ਬਾਅਦ ਕਦੇ ਵੀ ਤੂੰ ਕਿਸੇ ਨਾਲੋਂ ਘੱਟ ਨਹੀਂ ਸਮਝਣਾ, ਆਪਣੇ ਗੁਣਾਂ ਨੂੰ ਹੋਰ ਨਿਖਾਰਨਾ ਹੈ। ਜਿਹੜਾ ਸਾਵਲਾ ਰੰਗ ਤੈਨੂੰ ਆਪਣੀ ਕਮਜ਼ੋਰੀ ਲੱਗਦੀ ਹੈ ਨਾ, ਇਹਨੂੰ ਤੂੰ ਤਾਕਤ ਬਣਾ ਲੈਣਾ ਹੈ। ਜ਼ਿੰਦਗੀ 'ਚ ਇੰਨੀ ਮਿਹਨਤ ਕਰੀ, ਮਿਹਨਤ ਕਰਕੇ ਆਪਣੇ ਸੁਪਨੇ ਪੂਰੇ ਕਰ ਲਵੇਂਗਾ ਨਾ।